ਅਸੀਂ 9 ਨੰਬਰ ਵਾਰਡ ਦੇ ਵਿੱਚ ਸਾਡੇ ਐਮਸੀ ਮਾਹਲ ਸਾਹਿਬ, ਸਾਡੇ ਵਾਰਡ ਇੰਚਾਰਜ ਗੀਤਾ ਗਿੱਲ ਜੀ, ਗੀਤਾ ਦੇ ਘਰ ਮੀਟਿੰਗ ਰੱਖੀ ਸੀ। ਸਾਰੇ ਜਿੰਨੇ ਆਪਣੇ ਵਾਰਡ ਦੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਆਮ ਸ਼ਹਿਰੀ ਨੇ, ਉਹਨਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਪੁੱਛੀਆਂ ਕਿ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਹੱਲ ਹੋ ਗਈਆਂ, ਕਿਹੜੀਆਂ ਕਿਹੜੀਆਂ ਰਹਿੰਦੀਆਂ। ਸੋ ਉਹ ਲੋਕਾਂ ਨੇ ਦੱਸਿਆ ਕੁਛ ਅਜੇ ਕੰਮ ਰਹਿੰਦੇ ਆ ਇਸ ਵਾਰਡ ਦੇ ਵਿੱਚ, ਆਪਾਂ ਉਹ ਕੰਮ ਜਿਹੜੇ ਕੰਪਲੀਟ ਕਰਾਉਣੇ ਆ। ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਸਰਕਾਰ ਇਸ ਕੰਮ ਤੇ ਲੱਗੀ ਹੈ, ਤੁਸੀਂ ਘਬਰਾਓ ਨਾ। ਕੋਈ ਵੀ ਸ਼ਹਿਰ ਦੀ ਗਲੀ, ਕੋਈ ਵੀ ਸੀਵਰੇਜ ਦਾ ਕੰਮ ਜਿਹੜਾ, ਕੋਈ ਵੀ ਬਿਜਲੀ ਦਾ ਕੰਮ ਜਿਹੜਾ ਸਰ ਬਾਕੀ ਨਹੀਂ ਰਹਿਣ ਦਿਆਂਗੇ, ਤੁਸੀਂ ਘਬਰਾਓ ਨਾ, ਆਪਾਂ ਸਾਰੇ ਜਿਹੜਾ ਵਧੀਆ ਕਰਕੇ
ਚੋਣਾਂ ਨੂੰ ਜੇ ਟਾਈਮ ਹੈਗਾ, ਪਰ ਤੁਸੀਂ ਐਡਵਾਂਸ ਹੀ ਚੱਲ ਪਏ, ਇੰਨਾ ਕਿੰਨਾ ਫਾਇਦਾ ਹੋਏਗਾ ਇਹਦਾ ਆਉਣ ਵਾਲੇ ਦਿਨਾਂ ਵਿੱਚ?
ਨਹੀਂ, ਅਸੀਂ ਹਮੇਸ਼ਾ ਐਡਵਾਂਸ ਹੀ ਚੱਲਦੇ, ਕਿਉਂਕਿ ਅਸੀਂ ਮਤਲਬ ਆਮ ਪਾਰਟੀ ਆ, ਗਰੀਬ ਲੋਕਾਂ ਦੀ ਪਾਰਟੀ ਆ। ਉਹ ਜਿਹੜੇ ਟਾਈਮ ਦੇ ਟਾਈਮ ਆਉਂਦੇ, ਉਹਨਾਂ ਕੋਲ ਪੈਸੇ ਹੁੰਦੇ ਆ ਬੜੇ, ਉਹ ਫਿਰ ਟਾਈਮ ਦੇ ਟਾਈਮ ਪੈਸਾ ਪੂਹਾਂ ਨਾਲ ਆਪਣੀ ਗੇਮ ਕਰਨ ਦੀ ਕੋਸ਼ਿਸ਼ ਕਰਦੇ। ਅਸੀਂ ਤਾਂ ਪਹਿਲਾਂ ਮਿਹਨਤ ਕਰਨੀ ਹੁੰਦੀ ਆ, ਮਿਹਨਤ ਕਰੀਦੀ ਆ, ਸਮਝਦੇ ਕਿ ਨਹੀਂ ਗੱਲ? ਮਿਹਨਤ ਕਰਕੇ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸੀਦਾ, ਜਿਹੜੇ ਕੰਮ ਰਹਿ ਗਏ ਆ ਉਹ ਪੁੱਛੀਦੇ ਆ। ਸੋ ਅਸੀਂ ਮਤਲਬ ਅਜਨਾਲਾ ਜਿੱਤਣਾ, ਇੱਥੇ ਆਪਣੀ ਨਗਰ ਪੰਚਾਇਤ ਬਣਾਉਣੀ ਆ ਵਧੀਆ। ਵੈਸੇ ਵੀ ਅਗਲੇ ਸਾਲ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ, ਉਹ ਵੀ ਜਿੱਤਣੀ ਆ। 27 ਚ ਫਿਰ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ ਪੰਜਾਬ ਦੇ ਵਿੱਚ, ਸਮਝਦੇ ਕਿ ਨਹੀਂ ਗੱਲ? ਉਸ ਕੰਮ ਤੇ ਲੱਗੇ ਅਸੀਂ ਰਾਤ।
ਠੀਕ ਹੈ।